ਮੈਂ ਤੁਹਾਨੂੰ ਬੈ ਤੁਹਾਨੂੰ ਮੈਂ ਬੈਕ ਕਾਲ ਲਾਉਣਾ ਅੱਧੇ ਪੌਣੇ ਘੰਟੇ ਤਾਈਂ। ਹਾਂ, ਮੈਂ ਅੱਧੇ ਘੰਟੇ ਤਾਈਂ ਤੁਹਾਨੂੰ ਬੈਕ ਕਾਲ ਲਾਉਣਾ। Okay okay.
ਧਿਆਨ ਨਾਲ ਸਰ ਸੁਰ ਬਚਾ ਕੇ ਬਾਬਾ ਜੀ, ਤਾਰਾਂ ਵੇਖ ਲਓ ਨੀਵੀਆਂ ਜੇ।
ਹਾਂਜੀ ਸੰਗਤ ਜੀ, ਤੁਸੀਂ ਵੇਖ ਸਕਦੇ ਜੇ ਕਿ
ਇਹ ਬੱਤੀ ਵੀ ਆਉਂਦੀ ਹੋਣੀ ਇਹਦੇ ਚ।
ਸਾਡੇ ਵੀਰ ਜੀ ਹੁਣੀ ਸਪੈਸ਼ਲ ਚੋਕਰ ਲੈ ਕੇ ਆਏ ਆ।
ਬੱਤੀਆਂ ਬੰਦ ਫਿਲਹਾਲ ਤੇ।
ਨਹੀਂ ਨਹੀਂ, ਬੱਤੀ ਆਉਂਦੀ ਹੈ ਇਹ ਚ ਚੌਵੀ ਘੰਟੇ
ਥੱਲੇ ਬਹਿ ਜਾਓ ਬਾਬਾ ਜੀ, ਬਾਬਾ ਜੀ
ਥੱਲੇ ਬਹਿ ਤੂੰ, ਥੱਲੇ
ਦਾ ਸਰਵਰ।
ਥੱਲੇ ਬਹਿ ਜਾਓ ਨਾ,
ਬਹਿ, ਥੱਲੇ ਥੱਲੇ ਰਹੋ।
ਚੌਵੀ ਘੰਟੇ ਵਾਲਾ ਇਹ 'ਚ ਬੱਤੀ ਆਉਂਦੀ ਹੋਣੀ।
ਥੱਲੇ ਬਹਿ ਜਾਓ ਚੌਵੀ ਘੰਟੇ ਵਾਲੀ। ਕੋਈ ਗੱਲ ਨਹੀਂ ਬਾਬਾ ਜੀ, ਗੁਰੂ ਰਾਮਦਾਸ ਨਾਲ ਆਪਣੇ ਆ। ਵੇਖੋ ਕਿੰਨੀ ਜਿਹੜੀ ਬਿਜਲੀ ਦੀਆਂ ਤਾਰਾਂ ਥੱਲੇ ਲੰਘ ਰਹੀਆਂ ਵਾ, ਪਰ ਮਜਬੂਰੀ ਆ, ਕੀ ਕਰੀਏ ਕਿ ਵੀਰ ਜੀ ਹੁਣੀ ਕਹਿੰਦੇ ਸੀ, ਚੇਚਾ ਅੰਮ੍ਰਿਤਪਾਲ ਵੀਰ ਹੁਣੀ, ਕਿ ਜਿਹੜੀ ਆ ਗਾਂ ਬੈਠੀ ਆ, ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ, ਇਹਨੂੰ ਆਪਾਂ ਫੀਡ ਪਾ ਕੇ ਆਉਣੀ। ਤੇ ਆ ਤੁਸੀਂ ਵੇਖ ਸਕਦੇ ਜੇ ਕਿ ਇਹ ਵੀਰ ਅੱਗੇ ਤੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ। ਤੇ ਤੁਸੀਂ ਵੀਰ ਜੀ ਉੱਤੇ ਚੜ੍ਹ ਕੇ ਜੇ ਵੇਖੋਗੇ ਨਾ ਬਾਬਿਓ, ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬੰਨੇ ਅਸੀਂ ਤੂੜੀ ਜਦੋਂ ਪਾਉਣ ਗਏ ਨਾ, ਅੰਦਰਲੇ ਬੰਨੇ ਵੀ ਸੱਪ ਹੀ ਸੱਪ ਸੀਗੇ। ਤੇ ਆਕਾਸ਼, ਉੱਪਰਲੇ ਬੰਨੇ ਵੀ ਸੱਪ ਹੀ ਆ, ਜਾ ਉੱਪਰਲੇ ਬੰਨੇ ਵੀ ਸੱਪ ਬੈਠੇ, ਜਾ ਵੀਡੀਓ ਬਣਾ ਕੇ ਲਿਆ ਉੱਪਰਲੇ ਬੰਨੇ। ਹਾਂ, ਉੱਪਰ ਉੱਪਰ ਆਵੇ ਆਵੇ, ਇੱਥੋਂ ਹੀ ਪੌੜੀ ਤੋਂ ਹੀ। ਚੱਲ ਰਹਿਣ ਦੇ, ਰਹਿਣ ਦੇ। ਆ ਵੇਖੋ, ਹਾਂ ਵੇਖੋ ਵੀਰ ਜੀ ਹੁਣੀ ਆ। ਵੀਰ ਮੈਨੂੰ ਕਹਿੰਦਾ ਕਿ ਆਪਾਂ ਭਾਵੇਂ ਹਨੇਰਾ ਹੋ ਜੇ, ਭਾਵੇਂ ਆਪਾਂ ਨੂੰ ਰਾਤ ਪੈ ਜੇ, ਪਰ ਜਿਹੜੀ ਆ ਗਾਂ ਉੱਥੇ ਬੱਝੀ ਸੀ ਨਾ, ਇਹ ਲਗਭਗ ਅੱਧਾ ਕਿਲੋਮੀਟਰ ਹੋਣੀ ਆ ਬੰਨ ਤੋਂ।
ਆ ਗਾਂ ਖੋਲ ਖੋਲੀ ਹੈ ਨਾ ਰੱਸਾ ਬਾਕੀ।
ਆ ਤੁਸੀਂ ਦੇਖ ਸਕਦੇ ਆ, ਉਹ ਅਗਲੇ ਬੰਨੇ ਬੰਨ ਵਾ ਤੇ ਬੰਨ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ, ਗਊ ਮਾਤਾ ਵਾ। ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਇਆ ਵਾ, ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ। ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਟ ਆ ਜਿਹੜੀ ਸਾਡੇ ਤੋਂ ਛੋਟੀ ਆ। ਤੇ ਚਲੋ ਵਾਹਿਗੁਰੂ ਇਹਦੀ ਇਹਦੇ ਨਾਲ ਕਿਸਮਤ, ਪਰ ਜਿੰਨੀ ਜੋਗੇ ਹੈਗਾ ਵੀਰ ਅੰਮ੍ਰਿਤਪਾਲ, ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਰਲਾ ਕੇ ਤੇ ਨਾਲ ਗਾਂ ਨੂੰ ਫੀਡ ਪਾ ਰਿਹਾ ਵੀਰ। ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਵੰਡ ਰਹੀ ਸੀ ਵਾਰਸ ਪੰਜਾਬ ਦੀ, ਉਹਨਾਂ ਤੋਂ ਅਸੀਂ ਸਪੈਸ਼ਲ ਇਹ ਲੈ ਕੇ ਆਏ ਕਿ ਸਾਨੂੰ ਚਾਹੇ ਥੋੜ੍ਹੀ ਤੋਂ ਥੋੜ੍ਹੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੀ ਗਊ ਮਾਂ ਵਾ ਉਹਨੂੰ ਪਾ ਕੇ ਆਉਣੀ ਆ।
ਇੱਥੇ ਖੁਰਲੀ ਰੱਖਦੀ ਹੈ ਕਿ ਨਹੀਂ? ਹੈਂ?
ਹਾਂ ਆਹੋ, ਉੱਤੇ ਨਾ ਰੱਖੋ, ਡਰਮ ਦੇ ਥੱਲੇ ਰੱਖ ਦਿਓ ਜੇ ਮੀਂਹ ਮੂੰਹ ਆ ਗਿਆ ਤੇ।
ਪਨ
ਚਲੋ ਰੱਖ ਦਿਓ ਉੱਤੇ, ਰੱਖ ਦਿਓ ਯਾਰ, ਉੱਤੇ ਰੱਖ ਦਿਓ, ਰੱਖ ਦਿਓ ਉੱਤੇ ਰੱਖ ਦਿਓ।
ਕੱਟੇ 'ਚ ਪਈ ਐਵੇਂ।
ਚਲੋ ਇਹਦੀ ਕਿਸਮਤ 'ਚ ਹੋਊਗੀ ਤਾਂ ਵਿਚਾਰੀ ਖਾ ਜਾਊਗੀ ਵਿਚਾਰੀ।
ਆਹੋ, ਮਾਸਾ ਭਿੱਜ ਵੀ ਜਾਊ ਤੇ ਕੋਈ ਗੱਲ ਨਹੀਂ।
ਪਾਣੀ ਤਾਂ ਬਾਬੇ ਨੇ ਇਹੋ ਪੀ ਲੈਣਾ ਹਨਾ, ਦਰਿਆ ਵਾਲਾ ਹੀ।
ਪਾਣੀ ਤਾਂ ਪੀ ਲੈਣਾ ਨੇ ਕੋਈ ਨੀ।
ਹਾਂ ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ, ਤੇ ਆਪਾਂ ਇਹਨੂੰ ਪਾਣੀ ਦੂਜਾ ਚੋਕਰ ਪਾਉਣ ਆਉਣਾ ਹੀ ਆਉਣਾ ਵਾ। ਤੇ ਵੀਰ ਨੇ ਆਪ ਪਤਾ ਨਹੀਂ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ, ਪਰ ਗਾਂ ਨੂੰ ਵੇਖੋ ਚੋਕਰ ਪਾਉਣ ਆਇਆ ਵਾ। ਇਹ ਇੱਥੋਂ ਦੇ ਵੇਖੋ ਵੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ। ਬੰਦਾ ਤੇ ਡੁੱਬਦਾ ਕੀ ਸਾਡੇ ਤੋਂ ਵੇਖਿਆ ਜਾਂਦਾ, ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ। ਤੇ ਵਾਹਿਗੁਰੂ ਭਲਾ ਕਰੇ। ਇਹਦੀਆਂ ਦੁਆਵਾਂ ਮੈਂ ਆਨਾ ਗਾਂ ਦੀਆਂ ਜਿਹੜੀਆਂ ਅਸੀਸਾਂ ਵਾ ਵੀਰ ਦੇ ਪਰਿਵਾਰ ਨੂੰ, ਬੱਚਿਆਂ ਨੂੰ ਲੱਗਣ। ਤੇ ਬਹੁਤ ਭਾਵੁਕ ਪਲ ਵਾ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਪਿੰਡ ਧੀਰਾ ਘਾਰਾ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤੇ ਉਹ ਅਗਲੇ ਬੰਨੇ ਕੈਂਪ ਲੱਗੇ ਆ, ਸਾਰੀਆਂ ਜਥੇਬੰਦੀਆਂ ਆਈਆਂ ਵਾ। ਤੇ ਇਹ ਵੀਰ ਜੀ ਹੁਣੀ ਵੋਟ ਲੈ ਕੇ ਆਏ ਆ।
ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਇਹ ਵੋਟਾਂ ਆਈਆਂ ਵਾ ਪ੍ਰਭ ਖਾ ਪ੍ਰਭ ਆਸਰਾ ਸੰਸਥਾ ਵੱਲੋਂ। ਰਮਨ ਵੀਰ ਹੁਣੀ ਆਏ ਆ, ਅੰਮ੍ਰਿਤਪਾਲ ਵੀਰ ਹੁਣੀ ਆ, ਗੁਰਿੰਦਰਪਾਲ ਵੀਰ ਹੁਣੀ ਆ, ਤੇ ਇਹ ਵੀਰ ਸਾਰੇ ਆਏ ਆ ਜੀ।
ਪੈਪ ਕੱਢ ਦਿਓ ਪੈਪ।
ਧੰਨਵਾਦ ਜੀ,
ਫੜਾਓ ਆ ਡਾਂਗ ਜੀ ਦੋ,
ਆ ਚਲੋ ਪੈਪ।
ਵਾਹਿਗੁਰੂ ਭਲਾ ਕਰੇ।
ਛੋਟੀ ਡਾਂਗ ਦੋ ਆਟੇ ਵਾਲੀ।
ਤੇ ਆਹ ਘਰ ਸੀ ਸੰਗਤ ਜੀ, ਇਹ ਘਰ ਦੇ ਵਿੱਚ ਕੋਈ ਨਹੀਂ ਹੈਗਾ। ਤੇ ਵਾਜਾਂ ਕੌਣ ਮਾਰਿਆ ਆਪਾਂ ਨੂੰ?
ਉਹ ਉਧਰ ਹੋਈਆਂ।
ਉਧਰ ਕਿਤੇ ਵਾਜਾਂ ਮਾਰ ਰਹੇ ਆ।
ਗਾਂਹ ਕਰ ਮੜਾ।
ਆਕਾਸ਼, ਤੇਰੇ ਕੰਨ ਤੇਰਾ ਵੇਖ।
ਆ ਵੀ ਇਧਰੋਂ ਕਰਦਾ ਮੈਂ, ਚਲੋ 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 ਤੋਰੋ ਤੁਸੀਂ, ਤੋਰੋ ਤੁਸੀਂ।
ਚਲੋ ਤੁਰ ਲਓ ਨਾ, ਤੁਰਨੀ ਆਕਾਸ਼ ਉਧਰੋਂ ਆਣਾ, ਤੁਰਨੀ ਉਧਰੋਂ ਆਣਾ।
ਹੈਂ?
ਬੈਕ ਗੇਟ ਪੈ ਜਾਊਗਾ ਬਸ ਵੀ। ਠਾਂ ਰਹਿ, ਠਾਂ ਰਹਿ, ਠਾਂ ਰਹਿ। ਦੇਖੋ ਆ ਤਾਰਾਂ ਵੀਰ ਜੀ, ਵਾਹਿਗੁਰੂ ਭਲਾ ਕਰੇ।
ਹਲੋ ਬਾਬਾ ਜੀ, ਉਹ ਲੱਕੜ ਰੱਖ।